ਮਨ ਹੈ ਤਾਂ ਰੱਬੀ ਅੰਸ਼ ਹੈ, ਇੱਕ ਪਰਮਾਤਮਾ ਦੀ ਅੰਸ਼ ਹੈ, ਪਰ ਇਹ ਆਪਣੇ ਨਾ ਮੂਲ ਨੂੰ ਭੁੱਲ ਗਿਆ। ਮੂਲ ਨੂੰ ਕਿਉਂ ਭੁੱਲ ਗਿਆ? ਕਿਉਂਕਿ ਮਨ ਦੇ ਉੱਪਰ ਮੈਲ ਹੀ ਇੰਨੀ ਚੜ੍ਹ ਗਈ, ਇੰਨੀ ਕੁ ਮੈਲ ਚੜ੍ਹ ਗਈ ਕਿ ਆਪਣੇ ਮੂਲ ਦੀ ਪਹਿਚਾਣ ਹੀ ਨਹੀਂ ਕਰਦਾ। ਤੇ ਜਦੋਂ ਬੰਦਾ ਕੋਈ ਆਪਾਂ ਦੇਖਦੇ ਆ, ਕੋਈ ਬੰਦਾ ਆਪਣੀ ਯਾਦਦਾਸ਼ਤ ਭੁੱਲ ਜਾਂਦਾ ਤੇ ਡਾਕਟਰ ਉਹਨੂੰ ਆਪਣੀ ਯਾਦਦਾਸ਼ਤ ਦੇ ਵਿੱਚ ਮੁੜ ਕੇ ਲਿਆਉਣ ਦੇ ਲਈ ਜਾਂ ਦੁਬਾਰਾ ਉਹ ਯਾਦਦਾਸ਼ਤ ਲਿਆਉਣ ਦੇ ਲਈ ਉਹਨੂੰ ਜਿਹੜੇ ਉਹਦੇ ਬੀਤੇ ਹੋਏ ਪਲ ਹੁੰਦੇ ਆ, ਉਹਦਾ ਪਿਛੋਕੜ ਹੁੰਦਾ, ਉਹ ਵਾਰ-ਵਾਰ ਯਾਦ ਕਰਾਉਂਦਾ, ਕੋਈ ਨਾ ਕੋਈ ਗੱਲ ਯਾਦ ਕਰਾਉਂਦਾ। ਇਸੇ ਤਰ੍ਹਾਂ ਗੁਰਬਾਣੀ ਹੈ। ਗੁਰਬਾਣੀ ਸਾਨੂੰ ਮਨ ਦਾ ਜਿਹੜਾ ਮੂਲ ਆ ਨਾ, ਉਹਦੇ ਨਾਲ ਜੋੜਨ ਦੇ ਲਈ ਉਹ ਰੱਬੀ ਨਜ਼ਾਰੇ ਯਾਦ ਕਰਾਉਂਦੇ ਆ, ਉਹ ਆਤਮਿਕ ਰਸ ਦੀਆਂ ਝਲਕਾਂ ਯਾਦ ਕਰਾਉਂਦੇ ਆ, ਉਹ ਰੱਬੀ ਮਿਲਾਪ ਦੀਆਂ ਆਨੰਦਮਈ ਘਟਨਾਵਾਂ ਨੂੰ ਯਾਦ ਕਰਾਉਂਦੀ ਆ ਬਾਣੀ, ਤਾਂ ਕਿ ਸਾਨੂੰ ਪਤਾ ਲੱਗ ਜੇ, ਜਿਹਨੂੰ ਬਾਣੀ ਦੇ ਵਿੱਚ ਕਿਹਾ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹੈ ਤਾਂ ਜੋਤ ਸਰੂਪ ਹੈ, ਪਰ ਇਹ ਆਪਣਾ ਮੂਲ ਭੁੱਲ ਗਿਆ। ਤਾਂ ਕਰਕੇ ਗੁਰਬਾਣੀ ਕਹਿੰਦੀ ਹੈ, ਮਨ ਤੂੰ ਹੈ ਤਾਂ ਜੋਤ ਸਰੂਪ ਹੈ, ਪਰ ਆਪਣਾ ਮੂਲ ਪਛਾਣ ਲੈ ਭਾਈ। ਮੂਲ ਅਸੀਂ ਕਿਉਂ ਨਹੀਂ ਪਛਾਣਦੇ? ਕਿਉਂਕਿ ਮੈਲ, ਮਨ ਤੇ ਮੈਲ ਬਹੁਤ ਚੜ੍ਹੀ ਹੋਈ ਹੈ, ਜਨਮਾਂ ਜਨਮ ਦੀ ਮੈਲ ਲੱਗੀ ਹੋਈ ਹੈ। ਮੈਲ ਕਿਉਂ ਲੱਗੀ? ਜਦੋਂ ਆਪਾਂ ਹਰ ਵਕਤ ਮਾੜਾ ਹੀ ਸੋਚੀ ਜਾਂਦੇ ਆ, ਮਾੜੀਆਂ ਪਲੈਨਿੰਗਾਂ, ਉਲਟ ਸੋਚਣਾ, ਉਲਟ ਕਰਮ ਕਰੀ ਜਾਂਦੇ ਆ, ਕੋਈ ਵੀ ਦੁਨਿਆਵੀ ਤੋਂ ਉਲਟ ਅਸੀਂ ਕਿਸੇ ਨੂੰ ਫੇਲ ਕਰਨ ਲਈ ਕਿਸੇ ਦੇ ਵਿਰੁੱਧ ਕੁਛ ਵੀ ਸੋਚਦੇ ਆ, ਸਾਰੀ ਮੈਲ ਹੈ। ਇਹਨੂੰ ਆਪਾਂ ਜਿੰਨੀ ਇਕੱਠੀ ਕਰਾਂਗੇ ਓਨੀ ਹੀ ਮਨ ਤੇ ਚੜ੍ਹੀ ਜਾਣੀ। ਤੇ ਇੱਕ ਦਿਨ ਇਹੋ ਜਿਹੇ ਪਲ ਵੀ ਆਉਂਦੇ ਆ ਜਦੋਂ ਬੰਦਾ ਇਸ ਤਰ੍ਹਾਂ ਹੀ ਸੋਚਦਾ ਰਹਿੰਦਾ ਨਾ, ਤੇ ਫਿਰ ਇਹ ਮਨ ਦੀ ਇੱਕ ਆਦਤ ਬਣ ਜਾਂਦੀ ਹੈ, ਮੈਲ ਦੇ ਵਿੱਚ ਰਹਿਣਾ ਹੀ ਪਸੰਦ ਕਰਦਾ। ਜਿਵੇਂ ਸੂਅਰ ਹੈ, ਸੂਅਰ ਚਿੱਕੜ ਦੇ ਵਿੱਚ ਰਹਿਣਾ ਹੀ ਪਸੰਦ ਕਰਦਾ, ਉਹਨੂੰ ਸਾਫ਼ ਪਾਣੀ ਨਹੀਂ ਵਧੀਆ ਲੱਗਦਾ। ਉਹ ਚਿੱਕੜ ਦੇ ਵਿੱਚ ਇੰਨਾ ਕੁ ਮਸਤਿਆ ਰਹਿੰਦਾ, ਇੰਨਾ ਕੁ ਮਸਤਿਆ ਰਹਿੰਦਾ, ਉਹਨੂੰ ਚਿੱਕੜ ਹੀ ਵਧੀਆ ਲੱਗਦਾ। ਕਦੇ ਉਹਦੇ ਚ ਲੇਟੇ ਮਾਰਦਾ, ਕਦੇ ਉਹਦੇ ਚ ਭੱਜਦਾ, ਕਦੇ ਉਹਦੇ ਚ ਲੇਟ ਜਾਂਦਾ, ਕਦੇ ਟਪੂਸੀਆਂ ਮਾਰਦਾ। ਮਤਲਬ ਕੀ ਹੈ? ਉਹ ਮੈਲੇ ਚਿੱਕੜ ਦੇ ਵਿੱਚ ਰਹਿਣਾ ਉਹਨੂੰ ਪਸੰਦ ਆ, ਉਹਦੇ ਚ ਹੀ ਮਸਤ ਰਹਿੰਦਾ। ਇਸੇ ਤਰ੍ਹਾਂ ਸਾਡਾ ਮਨ ਆ, ਮਨ ਵੀ ਜਦੋਂ ਮੈਲ ਦੇ ਨਾਲ ਭਰਿਆ ਜਾਂਦਾ, ਹਰ ਟਾਈਮ ਅਸੀਂ ਗਲਤ ਸੋਚਦੇ ਹਾਂ ਤੇ ਮਨ ਵੀ ਮੈਲ ਦੇ ਵਿੱਚ ਰਹਿਣਾ ਹੀ ਪਸੰਦ ਕਰਨ ਲੱਗ ਜਾਂਦਾ। ਤੇ ਇਹਨੂੰ ਆਪਾਂ ਚੰਗਾ ਬਣਾਉਣ ਦੇ ਲਈ, ਜਦੋਂ ਆਪਾਂ ਇਹਨੂੰ ਚੰਗਾ ਬਣਾਉਣਾ ਵੀ ਮਨ ਨੂੰ ਚੰਗਾ ਕਿਵੇਂ ਬਣਾਈਏ, ਸਭ ਤੋਂ ਵੱਡੀ ਗੱਲ ਇਹੀ ਹੈ ਕਿ ਜਿਹੜੀ ਸਾਡੇ ਮਨ ਤੇ ਮੈਲ ਚੜ੍ਹੀ ਹੋਈ ਹੈ ਨਾ, ਇਹਨੂੰ ਉਤਾਰਗੇ ਕਿਵੇਂ, ਇਹਨੂੰ ਆਪਾਂ ਸਾਫ਼ ਕਿਵੇਂ ਕਰੀਏ, ਮਨ ਨੂੰ ਨਿਰਮਲ ਕਿਵੇਂ ਕਰੀਏ। ਹੁਣ ਮਨ ਨੂੰ ਨਿਰਮਲ ਕਰਨ ਦੇ ਅਨੇਕਾਂ ਤਰੀਕੇ ਬਾਬੇ ਨੇ ਸਾਨੂੰ ਬਾਣੀ ਦੇ ਵਿੱਚ ਸਮਝਾਏ ਆ, ਉਦਾਹਰਨਾਂ ਦੇ ਦੇ ਕੇ ਸਮਝਾਇਆ। ਜਦੋਂ ਆਪਾਂ ਗੱਲ ਪਤਾ ਕੀ ਹੈ ਕਿ ਅਸੀਂ ਬਾਣੀ ਦਾ ਬਾਣੀ ਨੂੰ ਸੁਣਿਆ ਵੀ ਬਹੁਤ ਆ, ਬਾਣੀ ਨੂੰ ਪੜ੍ਹਿਆ ਵੀ ਬਹੁਤ ਆ, ਪਰ ਬਾਣੀ ਨੂੰ ਸੁਣ ਕੇ ਤੇ ਪੜ੍ਹ ਕੇ ਨਾ ਅਸੀਂ ਉਹਦੇ ਤੇ ਅਮਲ ਨਹੀਂ ਕੀਤਾ। ਤੇ ਜਦੋਂ ਤੱਕ ਆਪਾਂ ਅਮਲ ਨਹੀਂ ਕਰਦੇ, ਗੁਰੂ ਦੀ ਗੱਲ ਨੂੰ ਸੁਣ ਕੇ ਮੰਨਦੇ ਨਹੀਂ ਨਾ, ਓਨਾ ਤੱਕ ਸਾਡਾ ਮਨ ਮੈਲਾ। ਤੇ ਬਾਬੇ ਨੇ ਬਾਣੀ 'ਚ ਕਿਹਾ, ਜੇ ਕਹਿੰਦਾ ਮਨ ਮੈਲਾ ਨਾ, ਮਨ ਮੈਲੇ ਸਭ ਕਿਛ ਮੈਲਾ ਹੋਏ, ਤਨ ਧੋਤੇ ਮਨ ਅੱਸਾ ਨਾ ਹੋਏ।
ਜੇ ਤੁਹਾਡਾ ਮਨ ਮੈਲਾ, ਤੁਹਾਡਾ ਕੀਤਾ ਹੋਇਆ ਪਾਠ ਵੀ ਮੈਲਾ ਹੈ। ਜੇ ਤੁਹਾਡਾ ਮਨ ਮੈਲਾ ਨਾ, ਤੁਹਾਡੀ ਕੀਤੀ ਹੋਈ ਕਥਾ ਵੀ ਮੈਲੀ ਹੈ, ਫਿਰ ਉਹ ਕਿਸੇ ਦੀ ਮੈਲ ਨਹੀਂ ਉਤਾਰ ਸਕਦੀ। ਜੇ ਤੁਹਾਡਾ ਮਨ ਮੈਲਾ ਨਾ, ਫਿਰ ਯਾਦ ਰੱਖਿਓ ਤੁਹਾਡਾ ਸੁਣਿਆ ਹੋਇਆ ਕੀਰਤਨ, ਤੁਹਾਡੀ ਸੁਣੀ ਹੋਈ ਕਥਾ ਵੀ ਮੈਲੀ ਹੈ। ਕਿਉਂਕਿ ਗੁਰੂ ਨੇ ਬਾਣੀ ਦੇ ਵਿੱਚ ਕਿਹਾ, ਮਨ ਮੈਲੇ ਸਭ ਕਿਛ ਮੈਲਾ ਹੋਏ, ਤਨ ਧੋਤੈ ਮਨ ਅੱਸਾ ਨਾ ਹੋਏ। ਇਹ ਜਗਤ ਭਰਮ ਭੁਲਾਇਆ ਵਿਰਲਾ ਬੁੱਝੇ ਕੋਏ। ਇਹ ਜਗਤ ਸਾਰਾ ਇੱਕ ਭਰਮ ਦੇ ਵਿੱਚ ਪਿਆ। ਕੋਈ ਮਨ ਨੂੰ ਸਾਫ਼ ਕਰਨ ਦੇ ਲਈ, ਕੋਈ ਮਨ ਨੂੰ ਪ੍ਰਮਾਤਮਾ ਦੇ ਨਾਲ ਜੋੜਨ ਦੇ ਲਈ ਉੱਚੀਆਂ ਥਾਵਾਂ ਤੇ ਚਲਿਆ ਗਿਆ ਆਪਣੇ ਪਰਿਵਾਰਾਂ ਨੂੰ ਛੱਡ ਕੇ। ਕਿਸੇ ਨੇ ਸਿਰ 'ਚ ਸਵਾਹ ਪਾ ਲਈ, ਉੱਤੇ ਸਰੀਰ ਤੇ ਰਾਖ ਮਲ ਲਈ, ਕੋਈ ਪਾਣੀ ਦੇ ਵਿੱਚ ਖੜਾ ਹੋ ਗਿਆ, ਕੋਈ ਪੁੱਠਾ ਲਟਕ ਗਿਆ, ਕਿਸੇ ਨੇ ਕੁਛ ਕੀਤਾ, ਕਿਸੇ ਨੇ ਕੁਛ ਕੀਤਾ, ਪਰ ਬਾਬੇ ਨੇ ਕਿਹਾ, ਕਹਿੰਦਾ ਨਹੀਂ, ਏਦਾਂ ਤੇਰੇ ਮਨ ਦੀ ਮੈਲ ਨਹੀਂ ਉਤਰਨੀ। ਜੇ ਤੂੰ ਚਾਹੁੰਦਾ ਨਾ ਕਿ ਮੇਰੇ ਮਨ ਦੀ ਸਫਾਈ ਹੋ ਜਾਵੇ, ਜੇ ਤੂੰ ਚਾਹੁੰਦਾ ਨਾ ਮੇਰਾ ਮਨ ਨਿਰਮਲ ਹੋ ਜੇ, ਸਭ ਤੋਂ ਪਹਿਲਾਂ ਆਪਣੇ ਵਿਚਾਰ ਸ਼ੁੱਧ ਕਰਨੇ ਪੈਣੇ ਆ। ਤੇ ਵਿਚਾਰ ਸ਼ੁੱਧ ਕਦੋਂ ਹੋਣਗੇ? ਜਦੋਂ ਸੰਗਤ ਕਰੇਗਾ। ਤਾਂ ਕਰਕੇ ਗੁਰੂ ਨੇ ਕਿਹਾ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਧ ਸੰਗਤ ਦੇ ਵਿੱਚ ਮਿਲ ਤੇ ਪ੍ਰਮਾਤਮਾ ਦੇ ਨਾਮ ਦਾ ਜਪਣਾ ਕਰ ਭਾਈ, ਉਹਦੇ ਨਾਮ ਦੇ ਨਾਲ ਜੁੜੇਗਾ। ਪਰ ਗੱਲ ਪਤਾ ਕੀ ਹੁੰਦੀ, ਕਈ ਕਰ ਕਈ ਵਾਰ ਕੀ ਗੱਲ ਹੁੰਦੀ, ਕਿਸੇ ਸਰੀਰ ਕਰਕੇ, ਤਨ ਕਰਕੇ ਤਾਂ ਸੰਗਤ ਦੇ ਵਿੱਚ ਬੈਠੇ ਹੁੰਦੇ ਆ, ਪਰ ਮਨ ਕਰਕੇ ਕੁਸੰਗਤ ਦੇ ਵਿੱਚ ਫਿਰਦੇ ਹੁੰਦੇ ਆ। ਉੱਥੇ ਫਿਰ ਮਨ ਦੀ ਮੈਲ ਕਿਤੇ ਨਿਕਲਦੀ ਨਹੀਂ ਆ। ਜਦੋਂ ਪਾਠ ਕਰਦੇ ਆ, ਗੁਰੂ ਸਾਹਿਬ ਦੇ ਸਾਹਮਣੇ ਬੈਠਦੇ ਆ ਜਾਂ ਕੀਰਤਨ ਸੁਣਦੇ ਆ, ਕਥਾ ਮਨ ਕਰਕੇ ਸੁਣੋ, ਮਨ ਦੀ ਸਫਾਈ ਤਾਂ ਹੋਊਗੀ। ਤੇ ਗੁਰੂ ਸਾਹਿਬ ਨੇ ਗੱਲ ਇਹੀ ਦੱਸੀ ਕਿ ਮਨ ਦੀ ਸਫਾਈ ਕਰਨ ਦਾ ਹੋਰ ਕੋਈ ਤਰੀਕਾ ਹੀ ਨਹੀਂ ਆ। ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਕਿਹਾ, ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਵਿਖ ਫੈਲ। ਪਰ ਪ੍ਰਮਾਤਮਾ ਦੇ ਪ੍ਰਭੂ ਦੇ ਗੁਣ ਗਾਉਣ ਦੇ ਨਾਲ ਹੀ ਤੇਰੇ ਮਨ ਦੀ ਮੈਲ ਉਤਰੇਗੀ। ਬਿਨਸ ਜਾਏ ਹਉਮੈ ਫੈਲ, ਜਿਹੜੀ ਤੇਰੇ ਹਉਮੈ ਹੰਕਾਰ ਦੇ ਵਿਕਾਰਾਂ ਦੀ ਅੰਦਰ ਮੈਲ ਫੈਲੀ ਹੋਈ ਹੈ ਨਾ ਸਰੀਰ ਦੇ ਵਿੱਚ, ਸਾਰੀ ਨਾਮ ਨੇ ਹੀ ਪਵਿੱਤਰ ਕਰਨੀ ਹੈ, ਨਾਮ ਨੇ ਹੀ ਸਾਫ਼ ਕਰਨੀ ਹੈ। ਜਿਵੇਂ ਬਾਬੇ ਨੇ ਬਾਣੀ ਦੇ ਵਿੱਚ ਇੱਕ ਹੋਰ ਵੀ ਗੱਲ ਕਹੀ ਹੈ, ਗੁਰੂ ਪਾਤਸ਼ਾਹ ਜੀ ਕਹਿੰਦੇ, ਭਰੀਐ ਹੱਥ ਪੈਰ ਤਨ ਦੇ, ਪਾਣੀ ਧੋਤੇ ਉਤਰਸ ਖੇਹ। ਜਿਵੇਂ ਆਪਣੇ ਹੱਥ ਪੈਰ ਸਰੀਰ ਗੰਦਾ ਹੋ ਜਾਂਦਾ ਤੇ ਆਪਾਂ ਪਾਣੀ ਨਾਲ ਧੋ ਕੇ ਸਾਫ਼ ਕਰ ਲੈਂਦੇ ਆ, ਇਸੇ ਤਰ੍ਹਾਂ ਕਹਿੰਦਾ ਮੂਤ ਪਲੀਤੀ ਕੱਪੜ ਹੋਏ, ਦੇ ਸਾਬਣ ਲਈਆ ਉਹ ਧੋਏ। ਜੇ ਆਪਣੇ ਕੱਪੜੇ ਗੰਦੇ ਹੋ ਜਾਣ ਮਲ ਮੂਤਰ ਨਾਲ ਜਾਂ ਕੰਮ ਕਾਜ ਕਰਦੇ ਸਮੇਂ ਮੈਲੇ ਹੋ ਗਏ, ਤੇ ਉਹਨਾਂ ਲਈ ਸਾਬਣ ਬਣਿਆ ਹੈ, ਸਰਫ ਹੈ, ਸੋਡਾ ਹੈ ਜਾਂ ਹੋਰ ਕੋਈ ਕੈਮੀਕਲ ਨਾਲ ਆਪਾਂ ਸਾਫ਼ ਕਰ ਲੈਂਦੇ ਹਾਂ।
ਪਰ ਕਮਾਲ ਦੀ ਗੱਲ ਹੈ, ਗੁਰੂ ਨੇ ਕਿਹਾ, ਕਹਿੰਦਾ ਜੇ ਹੱਥ ਪੈਰ ਜਾਂ ਸਰੀਰ ਤੁਹਾਡਾ ਗੰਦਾ ਹੋ ਜੇ, ਪਾਣੀ ਨਾਲ ਧੋਤਿਆਂ ਸਾਫ਼ ਹੋ ਸਕਦਾ, ਕੋਈ ਵੱਡੀ ਗੱਲ ਨਹੀਂ, ਆਪਾਂ ਡੇਲੀ ਕਰਦੇ ਨਹੀਂ ਇਹ ਕਿਰਿਆ। ਜੇ ਤੁਹਾਡੇ ਕੱਪੜੇ ਗੰਦੇ ਹੋ ਗਏ, ਤੁਸੀਂ ਸਾਬਣ ਨਾਲ, ਸਰਫ ਨਾਲ, ਸੋਡੇ ਨਾਲ ਸਾਫ਼ ਕਰ ਸਕਦੇ, ਕੋਈ ਵੱਡੀ ਗੱਲ ਨਹੀਂ ਹੈ। ਪਰ ਜਿਹੜੀ ਗੱਲ ਅਗਲੀ ਅਗਲੀ ਦੱਸੀ ਹੈ ਨਾ ਪ੍ਰਮਾਤਮਾ ਨੇ, ਵਾਹਿਗੁਰੂ ਨੇ, ਉਹ ਗੱਲ ਬਹੁਤ ਹੀ ਇੰਪੋਰਟੈਂਸ ਹੈ, ਉਹ ਸਾਡਾ ਜੀਵਨ ਬਦਲ ਸਕਦੀ। ਜੀਵਨ ਤਾਂ ਬਦਲੂਗੀ ਜੇ ਉਹ ਗੱਲ ਆਪਾਂ ਗੁਰੂ ਦੀ ਸੁਣ ਕੇ ਆਪਣੇ ਜੀਵਨ ਦੇ ਵਿੱਚ ਧਾਰਨੀ ਬਣਾਂਗੇ। ਤਾਂ ਕਰਕੇ ਬਾਬੇ ਨੇ ਕਿਹਾ, ਕਹਿੰਦਾ ਭਰੀਐ ਮਤ ਪਾਪਾਂ ਕੈ ਸੰਗ। ਜੇ ਤੁਹਾਡੀ ਮੱਤ ਪਾਪਾਂ ਦੇ ਨਾਲ ਭਰ ਗਈ ਨਾ, ਮਾੜੇ ਵਿਚਾਰਾਂ ਨਾਲ ਭਰ ਗਈ, ਤੁਹਾਡੇ ਮਨ ਤੇ ਮੈਲ ਚੜ੍ਹ ਗਈ ਹੈ, ਉਹ ਧੋਪੈ ਨਾਵੇ ਕੇ ਰੰਗ। ਫਿਰ ਉਹ ਕਾਹਦੇ ਨਾਲ ਸਾਫ਼ ਹੋਊਗੀ? ਨਾਮ ਦੇ ਰੰਗ ਨਾਲ, ਪ੍ਰਮਾਤਮਾ ਦੇ ਰੰਗ ਨਾਲ। ਉਹਨੂੰ ਪ੍ਰਮਾਤਮਾ ਦੇ ਰੰਗ 'ਚ, ਪ੍ਰਭੂ ਦੇ ਗੁਣਾਂ ਦੇ ਵਿੱਚ ਰੰਗਣਾ ਪੈਣਾ। ਜਦੋਂ ਤੱਕ ਉਹਨੂੰ ਪ੍ਰਮਾਤਮਾ ਦੇ ਨਾਮ ਦੇ ਵਿੱਚ ਰੰਗਦਾ ਨਹੀਂ ਨਾ, ਭਲਿਆ ਕਿੱਥੇ ਮਰਜ਼ੀ ਤੁਰਿਆ ਫਿਰ, ਆਪਦੇ ਸਮੇਂ ਨੂੰ ਤੂੰ ਵੇਸਟ ਕਰੇਗਾ, ਆਪਦੇ ਪੈਸੇ ਨੂੰ ਖਰਾਬ ਬਰਬਾਦ ਕਰ ਲੇਗਾ, ਪਰ ਤੇਰੇ ਮਨ ਦੀ ਪਵਿੱਤਰਤਾ ਨਹੀਂ ਆਉਣੀ। ਜੇ ਤੂੰ ਮਨ ਦੀ ਪਵਿੱਤਰਤਾ ਲਿਆਉਣੀ ਆ ਤਾਂ ਗੁਰੂ ਸਾਹਿਬ ਨੇ ਇੱਕ ਹੀ ਗੱਲ ਕਹੀ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੈਨੂੰ ਚੰਗੇ ਵਿਚਾਰਾਂ ਨੂੰ ਗ੍ਰਹਿਣ ਕਰਨਾ ਪੈਣਾ, ਗੁਰੂ ਦੀਆਂ ਬਾਤਾਂ ਸੁਣਨੀਆਂ ਪੈਣੀਆਂ, ਚੰਗੇ ਵਿਚਾਰ ਆਉਣਗੇ। ਜਦੋਂ ਚੰਗੇ ਵਿਚਾਰ ਆਉਣਗੇ ਫਿਰ ਤੇਰਾ ਮਨ ਪਵਿੱਤਰ ਹੋਵੇਗਾ, ਮਨ ਦੀ ਮੈਲ ਜਾਏਗੀ। ਇੱਕ ਗੱਲ ਹੋਰ ਵੀ ਹੈ, ਇੱਥੇ ਚਾਹੇ ਬਹੁਤ ਦੁਨੀਆ ਪੜ੍ਹੀ ਲਿਖੀ ਹੈ, ਕੋਈ ਅਧਿਆਪਕ ਆ, ਕੋਈ ਟੀਚਰ ਲੱਗਿਆ ਹੋਇਆ, ਕੋਈ ਵੱਡੇ ਵੱਡੇ ਸਾਇੰਟਿਸਟ ਬਣੇ ਆ, ਡਾਕਟਰ ਬਣੇ ਆ, ਪਰ ਜਿੰਨਾ ਚਿਰ ਸੱਚ ਦਾ ਗਿਆਨ ਨਹੀਂ ਨਾ ਕੋਲੇ ਹੋਵੇ, ਇਹ ਮਨ ਇੱਕ ਇਹੋ ਜਿਹੀ ਚੀਜ਼ ਹੈ, ਇਹਦਾ ਪਤਾ ਹੀ ਨਹੀਂ ਕਿੱਥੋਂ ਕਦੋਂ ਕਿਹੜੇ ਟਾਈਮ ਤੁਹਾਨੂੰ ਲੈ ਕੇ ਡੁੱਬ ਜੇਗਾ। ਬਾਣੀ ਦੇ ਵਿੱਚ ਇਹਦੀ ਗੱਲ ਕਹੀ ਆ, ਪਾਤਸ਼ਾਹ ਜੀ ਕਹਿੰਦੇ ਇਹ ਜਿਹੜਾ ਮਨ ਆ ਨਾ, ਮਨ ਖੁੱਟ ਹਰ ਤੇਰਾ ਨਹੀਂ ਵਿਸਾਸ। ਗੁਰੂ ਨੇ ਬਾਣੀ ਦੇ ਵਿੱਚ ਕਿਹਾ, ਕਹਿੰਦਾ ਮਨ ਖੁੱਟ ਹਰ ਤੇਰਾ ਨਹੀਂ ਵਿਸਾਸ, ਇਹ ਖੋਟੇ ਮਨਾ ਤੇਰਾ ਵਿਸ਼ਵਾਸ ਹੀ ਨਹੀਂ ਹੈ, ਤੇਰੇ ਤੇ ਕੋਈ ਪ੍ਰਤੀਤ ਹੀ ਨਹੀਂ, ਤੂੰ ਮਹਾ ਉਦਮਾਦਾ, ਤੂੰ ਬਹੁਤ ਹੀ ਮਸਤਿਆ ਹੋਇਆ ਹੈ। ਇਹ ਮੈਲ ਦੇ ਵਿੱਚ ਬਹੁਤ ਮਸਤਿਆ ਹੋਇਆ, ਇਹਦਾ ਵਿਸ਼ਵਾਸ ਨਾ ਕਰਿਓ, ਇਹਦਾ ਪਤਾ ਹੀ ਨਹੀਂ ਕਦੋਂ ਇਹ ਗਲਤ ਪਾਸੇ ਚਲਿਆ ਜਾਵੇ ਤੇ ਕਦੋਂ ਇਹਦਾ ਵਿਸ਼ਵਾਸ ਕਰਨਾ। ਇਹਨੂੰ ਢਿੱਲ ਛੱਡਣੀ ਨਹੀਂ ਆ, ਹਮੇਸ਼ਾ ਗੁਰੂ ਦੇ ਗਿਆਨ ਦੇ ਨਾਲ, ਬਾਣੀ ਦੇ ਨਾਲ, ਸੱਚ ਦੇ ਨਾਮ ਨਾਲ ਜੁੜ ਕੇ ਰਹਿਣਾ। ਇੱਕ ਹੋਰ ਗੱਲ ਵੀ ਕਰਦਾ ਜਾਵਾਂ ਮੈਂ ਨਾਲ ਨਾਲ, ਸਾਡੇ ਮਨ ਦੇ ਵਿੱਚ ਨਾ ਜਦੋਂ ਬਹੁਤ ਸਾਰੇ ਵਿਚਾਰ ਆਉਂਦੇ ਰਹਿੰਦੇ ਆ, ਹਮੇਸ਼ਾ ਉਲਟੇ ਵਿਚਾਰ ਚੱਲਦੇ ਰਹਿੰਦੇ ਆ। ਬੰਦਾ ਕਹਿੰਦਾ ਮੈਂ ਪਾਠ ਕਰਦਾ ਤਾਂ ਵੀ ਮਨ 'ਚ ਵਿਚਾਰ ਆਉਂਦੇ ਆ, ਮੇਰਾ ਮਨ ਤਾਂ ਟਿਕਦਾ ਹੀ ਨਹੀਂ। ਬਿਲਕੁਲ ਸੱਚ ਹੈ ਜੀ, ਇਹ ਨਹੀਂ ਟਿਕਦਾ। ਪਰ ਇੱਕ ਗੱਲ ਆ, ਜਦੋਂ ਆਪਾਂ ਡੰਗਰ ਨੂੰ ਵਾਰ-ਵਾਰ ਮੋੜਦੇ ਆ ਨਾ, ਗਲਤ ਪਾਸੇ ਜਾਂਦੇ, ਉਹਨੂੰ ਡੰਡੇ ਨਾਲ ਮੋੜਦੇ ਆ, ਉਹਨੂੰ ਮੋੜ ਕੇ ਲਿਆਉਂਦੇ ਆ, ਇਸੇ ਤਰ੍ਹਾਂ ਅਭਿਆਸ ਕਰਿਆ ਕਰ। ਬਾਣੀ ਪੜ੍ਹਦਾ ਪੜ੍ਹਦਾ ਜਦੋਂ ਮਨ ਦੇ ਵਿੱਚ ਕੋਈ ਗਲਤ ਵਿਚਾਰ ਚੱਲਦਾ, ਇਹਨੂੰ ਮਨ ਨੂੰ ਉੱਥੇ ਰੋਕਿਆ ਕਰ, ਮਨ ਨੂੰ ਮੋੜ, ਚਾਹੇ ਦੋ ਸੈਕਿੰਡਾਂ ਲਈ ਮੋੜ।
ਹੌਲੀ ਹੌਲੀ ਅਭਿਆਸ ਬਣੇਗਾ ਇਹਨੂੰ ਮੋੜਨ ਦੀ। ਜਦੋਂ ਮੋੜੇਗਾ ਫਿਰ ਗੁਰੂ ਦੇ ਨਾਮ ਨਾਲ ਜੋੜੇਗਾ, ਫਿਰ ਬਾਣੀ ਨਾਲ ਜੋੜੇਗਾ, ਫਿਰ ਕੀਰਤਨ ਜੋੜੇਗਾ ਨਾ, ਤੇਰੇ ਮਨ ਦੀ ਹੈਬਿਟ ਬਣ ਜੇਗੀ। ਜਦੋਂ ਮਨ ਦੀ ਹੈਬਿਟ ਬਣ ਗਈ ਨਾ, ਸ਼ੁੱਧ ਵਿਚਾਰਾਂ 'ਚ ਰਹਿਣ ਲੱਗ ਜੇਗਾ। ਤੇ ਜਿੰਨਾ ਚਿਰ ਇਹਦੀ ਹੈਬਿਟ ਤੂੰ ਅਭਿਆਸ ਨਹੀਂ ਕਰਦਾ ਮਨ ਨੂੰ ਮੋੜਨ ਦਾ, ਓਨਾ ਚਿਰ ਇਹ ਗੰਦੇ ਪਾਸੇ ਜਾਣੋਂ ਨਹੀਂ ਹਟ ਸਕਦਾ। ਇਹਨੂੰ ਮੋੜਨਾ ਪੈਣਾ, ਤੈਨੂੰ ਆਪ ਸੰਕਲਪ ਕਰਨਾ ਪੈਣਾ, ਆਪ ਤੈਨੂੰ ਉਦਮ ਕਰਨਾ ਪੈਣਾ, ਕਿਉਂਕਿ ਹੋਰ ਕੋਈ ਦੂਸਰਾ ਬੰਦਾ ਤੇਰਾ ਜੀਵਨ ਸਾਥੀ ਜਾਂ ਤੇਰਾ ਦੋਸਤ ਜਾਂ ਕੋਈ ਸਕਾ ਸੰਬੰਧੀ ਤੇਰੇ ਮਨ ਦੀ ਮੈਲ ਨਹੀਂ ਕੱਢ ਸਕਦਾ। ਕੋਈ ਇਹੋ ਜਿਹੀ ਚੀਜ਼ ਤਾਂ ਹੈ ਨਹੀਂ ਵੀ ਵਿੱਚੋਂ ਰੁੱਗ ਭਰਿਆ ਤੇਰੇ ਮਨ ਦੇ ਵਿੱਚੋਂ ਮੈਲ ਕੱਢ ਲੇ, ਇਦਾਂ ਤਾਂ ਹੋ ਨਹੀਂ ਸਕਦਾ। ਇਹ ਤਾਂ ਤੈਨੂੰ ਆਪ ਯਤਨ ਕਰਨਾ ਪੈਣਾ। ਤਾਂ ਕਰਕੇ ਗੁਰੂ ਨੇ ਕਿਹਾ, ਮਨ ਖੁੱਟ ਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ। ਤੇਰਾ ਭੋਰਾ ਵੀ ਵਿਸ਼ਵਾਸ ਨਹੀਂ, ਤੂੰ ਬਹੁਤ ਹੀ ਇਹਦੇ ਚ ਮਸਤਿਆ ਹੋਇਆ। ਤਾਂ ਕਰਕੇ ਬਾਬੇ ਨੇ ਬਾਣੀ ਦੇ ਵਿੱਚ ਅਗਲੀ ਪੰਕਤੀ 'ਚ ਲਿਖਿਆ, ਖਰ ਕਾ ਪੈਖਰ ਤੋਂ ਸੁੱਟੇ ਜਿਉ ਉੱਪਰ ਲਾਦਾ। ਖਰ ਦਾ ਮਤਲਬ ਹੁੰਦਾ ਖੋਤਾ, ਖਰ ਕਾ ਪੈਖਰ ਤੋਂ ਸੁੱਟੇ। ਕਹਿੰਦਾ ਖੋਤੇ ਦਾ ਪੈੜ ਉਹਦਾ ਜਿਹੜਾ ਮਾਲਕ ਆ ਉਦੋਂ ਖੁੱਲਾ ਛੱਡਦਾ ਜਦੋਂ ਉਹਦੇ ਉੱਤੇ ਪੂਰਾ ਲੋਡ ਲੱਦ ਲੈਂਦਾ, ਪੂਰਾ ਭਾਰ, ਤਾਂ ਕਿ ਉਹਨੂੰ ਪਤਾ ਲੱਗ ਜੇ ਹੁਣ ਖੋਤੇ ਤੇ ਇੰਨਾ ਕੁ ਭਾਰ ਲਾਤਾ, ਹੁਣ ਕਿਤੇ ਜੰਪ ਮਾਰ ਕੇ ਜਾਂ ਟਪੂਸੀਆਂ ਮਾਰ ਕੇ ਭੱਜ ਨਹੀਂ ਸਕਦਾ। ਇਸੇ ਤਰ੍ਹਾਂ ਤੂੰ ਮਨ ਨੂੰ ਢਿੱਲਾ ਨਾ ਛੱਡ, ਮਨ ਨੂੰ ਗੁਰੂ ਦੇ ਗਿਆਨ ਨਾਲ ਲੱਦ ਕੇ ਰੱਖ। ਆਪਾਂ ਤੁਰੇ ਫਿਰਦੇ ਨਾ, ਮਨ ਦੇ ਵਿੱਚ ਗੰਦੇ ਵਿਚਾਰ ਆਉਂਦੇ ਆ, ਗੰਦੀ ਸੋਚਣੀ ਆ ਜਾਂਦੀ, ਉਲਟ ਵਿਚਾਰ ਆਉਂਦੇ ਆ। ਕੋਈ ਨਾ ਕੋਈ ਸ਼ਬਦ ਯਾਦ ਕਰਕੇ ਰੱਖਿਆ ਕਰੋ ਬਾਣੀ ਦਾ। ਜਿੱਦਾਂ ਹੀ ਮਨ ਦੇ ਵਿੱਚ ਕੋਈ ਗਲਤ ਵਿਚਾਰ ਚੱਲਦਾ ਨਾ, ਨਾਲ ਦੀ ਨਾਲ ਉੱਥੋਂ ਪੱਟ ਕੇ ਵਿਚਾਰ ਦੇ ਵਿੱਚ ਜੋੜ ਦਿਆ ਕਰੋ। ਡੇਲੀ ਇਹ ਅਭਿਆਸ ਕਰੋ, ਜਿੱਦਾਂ ਹੀ ਕੋਈ ਗਲਤ ਵਿਚਾਰ ਚੱਲਦਾ, ਕੋਈ ਨਾ ਕੋਈ ਸ਼ਬਦ ਦੇ ਨਾਲ ਮਨ ਨੂੰ ਜੋੜ ਕੇ ਰੱਖੋ। ਜਦੋਂ ਐ ਡੇਲੀ ਜੋੜੋਗੇ ਨਾ, ਤੇ ਮਨ ਦੀ ਹੈਬਿਟ ਬਣ ਜਾਣੀ ਹੈ, ਮਨ ਪਵਿੱਤਰ ਹੋਏਗਾ ਹੋਏਗਾ। ਤੁਸੀਂ ਉਦਮ ਕਰੋ, ਗੁਰੂ ਤੁਹਾਨੂੰ ਫਲ ਬਖਸ਼ੇਗਾ। ਤੇ ਆਪਾਂ ਪੜ੍ਹਦੇ ਨਾ, ਬਾਬਾ ਬੁੱਲੇ ਸ਼ਾਹ ਨੇ ਵੀ ਤਾਂ ਇਹੀ ਗੱਲ ਕਹੀ ਸੀ, ਕਹਿੰਦਾ ਪ੍ਰਮਾਤਮਾ ਨੂੰ ਕੀ ਪਾਉਣਾ, ਇਧਰੋਂ ਪੱਟ ਕੇ ਇੱਧਰ ਲਾਉਣਾ, ਬਸ ਮਨ ਦੀ ਤਾਂ ਖੇਡ ਆ ਸਾਰੀ। ਮੈਂ ਤੁਹਾਡੇ ਤੇ ਇੱਕ ਉਮੀਦ ਕਰਦਾ, ਆਪਾਂ ਪਹਿਲਾਂ ਵੀ ਮਨ ਤੇ ਵੀਡੀਓ ਬਣਾਈ ਸੀ, ਫਿਰ ਮੇਰਾ ਅੱਜ ਦਿਲ ਕੀਤਾ, ਮੈਂ ਕਾਫੀ ਦਿਨਾਂ ਬਾਅਦ ਡਿਊਟੀ ਤੋਂ ਅੱਜ ਵਿਹਲਾ ਸੀ, ਸੋਚਿਆ ਵੀਡੀਓ ਬਣਾ ਲੈਂਦੇ ਆ। ਮਨ ਤੇ ਇੱਕ ਬਹੁਤ ਵੱਡਾ ਸਬਜੈਕਟ ਆ, ਮਨ ਤੇ ਬਹੁਤ ਗੱਲਾਂ ਕੀਤੀਆਂ ਜਾ ਸਕਦੀਆਂ। ਮੈਂ ਫਿਰ ਵੀ ਇੱਕ ਛੋਟੀ ਜਿਹੀ ਵੀਡੀਓ ਬਣਾਈ ਆ ਤੇ ਮੈਨੂੰ ਇੱਕ ਆਸ ਆ ਤੁਹਾਡੇ ਤੇ, ਬਹੁਤ ਵੱਡੀ ਆਸ ਆ। ਮੈਂ ਉਮੀਦ ਕਰਦਾ ਤੁਹਾਨੂੰ ਇਹ ਮੇਰੇ ਵਿਚਾਰ ਪਸੰਦ ਆਉਣਗੇ। ਮੇਰੇ ਵਿਚਾਰ ਨਹੀਂ, ਗੁਰੂ ਦੇ ਵਿਚਾਰ ਆ, ਤੁਹਾਨੂੰ ਪਸੰਦ ਆਉਣਗੇ। ਤੁਹਾਨੂੰ ਮੇਰੇ ਵਿਚਾਰ ਵਧੀਆ ਲੱਗਣ ਤਾਂ ਤੁਸੀਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ। ਇੱਕ ਮੇਰੀ ਰਿਕੁਐਸਟ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਨਾ। ਇਹ ਮੈਨੂੰ ਤੁਹਾਡੇ ਤੇ ਉਮੀਦ ਆ। ਜੇ ਤੁਸੀਂ ਮੈਨੂੰ ਸਬਸਕ੍ਰਾਈਬ ਕਰੋਗੇ।